ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਤਾਜੀ ਸੂਈ ਆ, ਬੱਚਾ ਆ ਗਿਆ ਕਰਮ ਵਾਲੀ ਮਗਰ ਵੱਸੀ, ਤੇ ਇੱਕ ਗੱਭਣ ਤੋਕੜ ਚੈੱਕ ਪਾਸ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਦੋਵੇਂ ਬਾਈ ਐ ਮੰਨ ਲਓ ਗਰਮੀਆਂ ਦੇ ਆਗੇ ਤੋਹਫੇ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਵਧੀਆ ਬਾਈ।
ਸਭ ਤੋਂ ਪਹਿਲਾਂ ਬਾਈ ਐਂ ਦੱਸੋ ਕਿਵੇਂ ਰਿਹਾ ਰਿਸਪੌਂਸ ਕੱਲ੍ਹ ਵਾਲੀ ਵੀਡੀਓ ਦਾ?
ਬਾਈ ਬਾਹਲਾ ਵਧੀਆ, ਆਪਣਾ ਤੈਨੂੰ ਪਤਾ ਮਾਲ ਪੰਜਾਂ ਮਿੰਟਾਂ ਵਿਕਦਾ। ਬਾਕੀ ਆਪਣਾ ਜ਼ਿਆਦਾਤਰ ਆਨਲਾਈਨ ਹੀ ਮਾਲ ਵਿਕਦਾ, ਕੱਲ ਵੀ ਆਨਲਾਈਨ ਹੀ ਗਾਂ ਗਈ ਆ।
ਹੂੰ ਠੀਕ ਹੈ ਬਾਈ।
ਬਾਕੀ ਆਪਣੇ ਘਰੇ ਹੀ ਆਪਣਾ ਜਾਇਜ਼ ਹੁੰਦਾ, ਇੱਥੇ ਨਫਾ ਲਾਉਣ ਲੱਗ ਜਾਂਦੇ ਆ। ਕੱਲ ਬੰਦੇ ਨੂੰ ਦਸ ਹਜ਼ਾਰ ਰੁਪਏ ਇੱਥੇ ਨਫਾ ਲਾਉਂਦੇ ਸੀ।
ਠੀਕ ਆ। ਠੀਕ ਆ।
ਹਾਂ, ਆਪਾਂ ਪਝੱਤਰ ਦੀ ਵੇਚੀ ਆ, ਪਚਾਸੀ ਲਾਉਂਦੇ ਸੀ ਇੱਥੇ।
ਠੀਕ ਹੈ ਬਾਈ। ਤੇ ਮੁੱਲ ਫਿਰ ਅੱਜ ਵੀ ਜਮਾ ਦੇਣ ਵਾਲੀ?
ਹਾਂ, ਅੱਜ ਵੀ ਮੁੱਲ ਜਾਇਜ਼ ਹੋਣਗੇ, ਆਪਣਾ ਜਾਇਜ਼ ਹੀ ਹੁੰਦਾ ਬਾਈ ਮੁੱਲ।
ਠੀਕ ਹੈ ਬਾਈ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਆ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਨੇੜੇ ਪਿੰਡ ਬਾਈ।
ਨੇੜੇ ਵੀਰੇ ਨੌਂ ਕਿਲੋਮੀਟਰ ਰਾਮਪੁਰਾ ਰਹਿ ਜਾਂਦਾ ਤੇ ਅੱਠ ਕਿਲੋਮੀਟਰ ਤਪਾ, ਜਿਹੜਾ ਮੇਨ ਰੋਡ ਆ ਬਰਨਾਲਾ, ਦੋ ਕਿਲੋਮੀਟਰ ਸਾਈਡ ਤੇ ਆ ਤੋਂ ਪਿੰਡ ਆਪਣਾ।
ਹੂੰ ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਜਰਸੀ ਆ ਗਈ ਵੱਡੀ ਇਹ।
ਇਹ ਬਾਈ ਪੰਜਾਬ ਵਾਲੀ ਜਰਸੀ ਆ, ਕੋਈ ਛੋਟੀ ਨਾ ਮੰਨੇ।
ਠੀਕ ਆ।
ਲੈ ਕੱਦ ਦਿਖਾ ਦੇ, ਲੈ ਮੇਰੇ ਬਰਾਬਰ ਆਉਂਦੀ ਹੈ, ਛੇ ਫੁੱਟ ਕੱਦ ਆ ਮੇਰਾ।
ਕਿਆ ਬਾਤ ਆ। ਪਹਿਲਾਂ ਤਾਂ ਕੱਦ ਦੇਖੋ ਯਾਰ, ਸਹੀ ਗੱਲ ਆ, ਛੇ ਫੁੱਟ ਬਾਈ ਦਾ ਕੱਦ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਤੇ ਠੰਡੀ ਬਾਈ ਲੈ, ਠੰਡੀ ਦਾ ਬਰਫੀ ਆ। ਲੈ ਲੈ ਲੈ, ਪੁੱਠੇ ਪਾਸੇ ਬਹਿ ਜਾ ਆਪਣਾ, ਜਿੱਧਰ ਮਰਜ਼ੀ ਬਹਿ।
ਕਿਆ ਬਾਤ ਆ ਯਾਰ, ਕਿਆ ਬਾਤ। ਪੁੱਠੇ ਪਾਸੇ ਬਹਿ ਜਾ, ਉੱਧਰ ਬਹਿ ਜਾ, ਇੱਧਰ ਬਹਿ ਜਾ, ਕਰਮਾਂ ਨੂੰ ਕੋਈ ਚੱਕਰ ਨਹੀਂ।
ਲੈ
ਮੇਨ ਚੀਜ਼ ਨਾ ਠੰਡੀ ਸੀਲ ਦੇਖੋ ਯਾਰ ਹਨਾ।
ਹਾਂ, ਠੰਡੀ ਦਾ ਬਾਈ ਬਰਫੀ ਆ। ਤੇ ਲੇਵਾ ਦਿਖਾ ਦੇ, ਫਿੱਟ ਲੇਵਾ ਪੂਰਾ।
ਹੂੰ ਸਹੀ ਗੱਲ ਆ, ਬਰਫ ਵਰਗੀ ਕਹਿ ਦਈਏ ਜਿਹਨੂੰ, ਉਹ ਚੀਜ਼ ਆ ਗਈ।
ਲੈ
ਲੈ ਲੇਵਾ ਦੇਖੋ, ਫਿਟਨੈਸ ਵਾਲੀ ਕਮਾਲ ਆ ਗਈ ਬਾਈ ਹਨਾ, ਫੀਟਿੰਗ ਵਾਲਾ ਲੇਵਾ ਆ ਗਿਆ, ਬੜਾ ਸੋਹਣਾ ਗੁਲਾਬੀ ਥਣ ਆ।
ਹਾਂ, ਬਾਕੀ ਬਾਈ ਜਿੰਦ ਜਾਨ ਵਾਲੀ ਪਲੀ ਵੀ ਆ, ਐ ਨੀ ਬਈ ਟੁੱਟੇ ਢੂਹੇ ਵਾਲੀ ਹੋਊ, ਬਿੰਗੀ ਜੀ ਹੋਊ।
ਮੈਂ ਕਹਿਣਾ ਬਾਈ ਇਹ ਨਹੀਂ, ਸਹੀ ਗੱਲ ਆ ਬਾਈ।
ਆ ਪਲੇਨ ਪਈ ਆ ਉੱਤੋਂ ਬੱਚੀ ਦਿਖਾ ਦੇ ਤੇ ਮੂੰਹ ਮਾ ਦਿਖਾ ਦੇ।
ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਸੂਈ ਨੂੰ ਬਾਈ ਅੱਜ ਮੰਨ ਲਾ ਵੀ ਚੌਥਾ ਦਿਨ ਆ ਇਹਨੂੰ, ਮਗਰ ਇਹਦੇ ਬੱਚੀ ਆ।
ਠੀਕ ਆ। ਕਿੰਨਾ ਬਾਈ ਬੋਲਾ ਇਹਦੇ ਥੱਲੇ ਹੁਣ?
ਸਹੀ ਨੈਟ ਬੋਲਾ ਤਾਂ ਬਾਈ ਸਤਾਰਾਂ ਕਿਲੋ ਹੀ ਆ, ਆਪਾਂ ਸੋਲਾਂ ਕਿਲੋ ਕਹਿ ਕੇ ਦੇਣਾ।
ਹੂੰ
ਦੁੱਧ ਦੇਊਗੀ ਬੱਚੀ ਬਾਈ ਕਿਲੋ।
ਠੀਕ ਆ।
ਚੰਗੀ ਕੇਅਰ ਵਾਲਾ ਬੰਦਾ ਹੋਇਆ ਚੌਵੀ ਪੱਚੀ ਲੈ ਲੂ, ਨਹੀਂ ਬਾਈ ਕਿਲੋ ਦਾ ਕਿਧਰੇ ਗਿਆ ਨਹੀਂ ਬਾਈ।
ਤੇ ਜੇ ਕੋਈ ਮੰਨ ਕੇ ਚੱਲੋ ਵੀਰ ਦੋ ਟਾਈਮ ਆਪਦੀ ਚਵਾਈ ਕਰਨੀ।
ਚਾਹੇ ਬਾਈ ਚਾਰ ਡੰਗ ਚੋਲੇ, ਅੱਜ ਆਪਣੇ ਘਰੋਂ ਸਤਾਰਾਂ ਕਿਲੋ ਚੋ ਕੇ ਲੈ ਕੇ ਜਾਓ।
ਠੀਕ ਆ।
ਆਪਾਂ ਸੋਲਾਂ ਕਿਹਾ, ਸਤਾਰਾਂ ਨਿਕਲੂਗਾ।
ਤੇ ਬੱਚਾ ਵੈਸੀ?
ਆਹ ਬੱਚੀ ਆ ਬਾਈ, ਬੱਚੀ ਦਿਖਾ ਦੇ।
ਕਿਆ ਬਾਤ ਆ, ਮੈਂ ਕਹਿੰਦਾ ਡਾਇਮੰਡ ਪੀਸ ਬੱਚਾ ਹੀ ਦੇਦਾ।
ਹਾਂ, ਬੱਚੀ ਬਹੁਤ ਚੰਗੀ ਆ ਬਾਈ।
ਕਿਆ ਬਾਤ ਆ, ਜਰਸੀ ਦੇ ਬੱਚਾ ਆ ਗਿਆ ਬਾਈ।
ਹਾਂ
ਤੁਸੀਂ ਐ ਮੰਨ ਲਓ ਕਿਉਂਕਿ ਸਾਂਭਣਾ ਬੱਸਾ ਵੀ ਹੁੰਦਾ ਹਨਾ ਬਾਈ, ਇਹਦੇ ਨਾਲ ਥੋੜੀ ਜਿਹੀ ਆਸ ਵੱਧ ਜਾਂਦੀ ਆ।
ਹਾਂ ਬਾਈ, ਹਾਂ ਨਾਲ ਬੱਚੀ ਬਾਈ ਨਾਲ ਤਿਆਰ ਹੋ ਜਾਂਦੀ ਹੈ ਬੱਚੀ।
ਹੂੰ ਸਹੀ ਗੱਲ ਆ, ਦੋ ਦੁੱਧ ਵਾਲੀਆਂ ਹੋ ਜਾਂਦੀਆਂ ਤਿਆਰ।
ਹਾਂ,
ਤੇ ਬਾਈ ਚਵਾਈ ਚਵੂਈ ਕਿਵੇਂ ਲੱਗੀ ਆ ਪਹਿਲਾਂ ਤਾਂ?
ਮੈਂ ਕਿਹਾ ਚਬਾਈ ਦਾ ਬਾਈ ਕਰਕੇ ਦਿਖਾ ਦਾਂਗੇ, ਪਹਿਲਾਂ ਮਾਰਨੇ ਧਾਰ ਆਪਾਂ ਪਹਿਲਾਂ ਮਾਰ ਦਿੰਦੇ ਹਾਂ। ਲੈ ਬਿਨ ਬੱਚ ਬਿਨ ਬੱਚੇ ਤੋਂ ਬਹਿ ਗਈ ਬਾਈ ਆਪਾਂ।
ਠੰਡੀ ਸੀਲ ਦੇਖੋ ਯਾਰ, ਕੋਈ ਨਿਆਣਾ ਨਹੀਂ, ਕੋਈ ਬੱਚਾ ਨਹੀਂ ਲਾਇਆ। ਲੈ ਦੇਖੋ ਬਾਈ ਚਵਾਈ, ਮੈਂ ਕਹਿਣਾ ਪੈਂਦੀ ਆ ਗੰਨੇ ਵਾਂਗੂ ਥੱਲੇ ਤੱਕ ਹਨਾ।
ਲੈ ਲੈ ਹਾਂ ਬਾਈ, ਲੈ ਜਿਹੇ ਯਾਰ ਜਵਾਕ ਬੈਠਾ ਰਹੇ ਬਾਈ।
ਕਿਆ ਬਾਤ ਆ ਬਾਈ,
ਲੈ ਚਬਾਈ ਦਿਖਾ ਦੇ।
ਲੈ ਕਿਆ ਬਾਤ ਆ ਬਾਈ, ਮੋਟੀ ਮੋਟੀ ਚਵਾਈ ਆ, ਇਹਨੂੰ ਕਹਿੰਦੇ ਨਿਬੜਨ ਵਾਲੀ ਚਵਾਈ ਕਿ ਨਹੀਂ ਬਾਈ?
ਲੈ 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 ਹਾਂ, ਲੈ ਬਾਈ ਯਾਰ, ਚਾਹੇ ਕੋਈ ਆਨਲਾਈਨ ਮੰਗਾ ਲੇ, ਥਾਣ ਗੰਢ ਮਰੋੜੀ ਦੀ ਫੁੱਲ ਆਪਣੀ ਜਮਾ ਜ਼ਿੰਮੇਵਾਰੀ ਹੋਊ।
ਇਹ ਨਹੀਂ ਹੈਗਾ ਵੀ ਚੁੱਲ ਚੁੱਲ ਜੇ ਹੁੰਦੀ ਆ। ਹੂੰ ਲੈ ਦੇਖੋ ਬਾਈ ਥਣਾ ਦਾ ਸਾਈਜ਼ ਤੇ ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰੋ, ਬੜੀਆਂ ਕਮਾਲ ਆ, ਗੁੰਦੀ ਪਈ ਆ ਨਾੜਾਂ ਨਾਲ।
ਹਾਂ
ਇੱਕ ਗੱਲ ਹੋਰ ਵੀ ਆ, ਟੁੱਟ ਮਾਲੇ ਬਾਣੀ ਫਾੜੀ ਵਾਲਾ ਆਰਡਰ ਆ ਗਿਆ, ਦੇਖੀ ਬਾਈ।
ਬਾਈ, ਪੂਰਾ ਮੈਂ ਕਿਹਾ ਫਿੱਟ ਲਿਆ, ਪੂਰਾ ਫਿੱਟ ਫਿੱਟ ਲੈ।
ਹੂੰ ਲੈ ਚੈੱਕ ਕਰਾਈਏ ਬਾਈ, ਫਾੜੀ ਇਹਨੂੰ ਕਹਿੰਦੇ ਹੁੰਦੇ ਆ, ਵਿਚਾਲਿਓਂ ਦੇਖੋ ਇੱਧਰ ਨੂੰ ਵੀ ਉਹਨਾਂ, ਉੱਧਰ ਨੂੰ ਵੀ ਉਹਨਾਂ, ਕਿ ਨਹੀਂ?
ਹਾਂ ਹਾਂ, ਬਾਕੀ ਬਾਈ ਸੁਨੱਖੀ ਸੁਨੱਖੀ ਬਾਲੀ ਹੈ ਬੈੜ, ਲੈ ਮੂੰਹ ਮਾ ਦਿਖਾ ਦੇ ਲੈ, ਬਾਲੀ ਸੁਨੱਖੀ ਬੈੜ ਆ ਗਈ।
ਖੋਲੀ ਬਾਈ। ਹੂੰ ਫੇਸ ਵਗੈਰਾ ਚੈੱਕ ਕਰੋ, ਬੜਾ ਕਮਾਲ ਆ ਗਿਆ ਹਨਾ
ਹਾਂ, ਬਾਕੀ ਵੱਡੀ ਪੰਜਾਬ ਵਾਲੀ ਜਰਸੀ ਆ, ਛੋਟੀ
ਬਾਈ। ਐ ਮੰਨਿਓ ਨਾ ਤਾਂ ਮੀਡੀਅਮ, ਨਾ ਛੋਟੀ, ਨਾ ਦਰਮਿਆਨੀ, ਫੁੱਲ ਵੱਡੀ ਆ ਗਈ।
ਛੋਟੀ ਤਾਂ ਕੋਈ ਮੰਨੇ ਨਾ ਬਾਈ ਯਾਰ, ਛੋਟੀ ਮੰਨ ਕੇ ਤਾਂ ਲਵੇ ਹੀ ਨਾ ਕੋਈ।
ਹੂੰ ਨੇੜੇ ਆ ਕੇ ਤੁਹਾਨੂੰ ਦੁੱਗਣੀ ਲੱਗੂਗੀ, ਇਹ ਨਾ ਸਮਝੋ ਵੀ ਛੋਟੀ ਆ ਕਿ ਨਹੀਂ ਬਾਈ।
ਲੈ
ਬਾਕੀ ਰੰਗ ਰੂਪ ਦੇਖੋ, ਸ਼ਾਈਨਿੰਗ ਦੇਖੋ, ਪਲੀ ਸਮੀ ਦੇਖੋ ਬਾਈ। ਸੂਆ ਤਾਂ ਜੇ ਗੱਲ ਕਰੀਏ ਮੰਨਣਾ ਹੀ ਨਹੀਂ।
ਠੰਡੀ ਦਾ ਬਾਈ ਲੈ ਵਿਹੜੇ ਦੇ ਵਿਚਾਲੇ ਛੱਡ ਕੇ ਆਪਾਂ ਖੜਾ ਦਿੰਦੇ ਹਾਂ। ਲੈ ਲੈ
ਕਿਆ ਬਾਤ ਆ, ਲੈ ਬਾਈ ਵਿਹੜੇ ਦੇ ਵਿਚਾਲੇ ਖੜਾ ਕੇ ਬਾਈ ਧਾਰਾ ਮਾਰੀ ਜਾਂਦਾ।
ਲੈ
ਇੰਨੀ ਸੀਲ ਦੇਖੋ ਬਾਈ, ਚੱਕਰ ਹੀ ਨਹੀਂ ਕਰਮਾਂ ਨੂੰ ਕੋਈ ਮੌ ਨਾਲ ਧਾਰਾ ਮਾਰੀ ਜਾਂਦਾ ਕਿ ਨਹੀਂ।
ਲੈ। ਹਾਂ, ਇਹਨੂੰ ਬਾਈ ਕੋਈ ਚੱਕਰ ਨਹੀਂ, ਹੁਣ ਖੁੱਲੀ ਖੜੀ ਆ ਜਮਨ।
ਹੂੰ ਖੁੱਲੀ ਖੜੀ ਆ, ਵਿਹੜੇ 'ਚ ਖੜੀ ਆ, ਤੇ ਜਿਹੜੀ ਲੇਵੇ ਦੀ ਫਿਟਿੰਗ ਆ ਇਹ ਨਹੀਂ ਮਿਲਣੀ ਹਨਾ।
ਲੈ ਲੈ। ਹਾਂ ਬਾਈ, ਬਾਕੀ ਉੱਤੋਂ ਲੈ ਪਲੇਨ ਪਲੂਨ ਦਿਖਾ ਦੇ, ਪੱਧਰ ਪੁੱਧਰ ਵੱਛੀ ਬਾਹਲੀ ਆ ਬਾਈ ਯਾਰ।
ਸਹੀ ਗੱਲ ਆ, ਬਹੁਤ ਕਮਾਲ ਆ ਗਈ। ਮੈਂ ਕਹਿਣਾ ਬਾਈ ਪੱਧਰ ਦੇਖੋ ਯਾਰ, ਜੇ ਤੁਸੀਂ ਜਰਸੀ ਦੇ ਬੱਚੇ ਲਓਗੇ ਤਾਂ ਵੀ ਚੰਗੇ।
ਹਾਂ, ਤਾਂ ਵੀ ਚੰਗੇ ਬਾਈ।
ਮੈਂ ਕਹਿਣਾ ਯਾਰ ਜਿਹੜੀ ਮਰਜ਼ੀ ਬਰੀਡ ਦਾ ਟੀਕਾ ਭਰਾ ਦਿਓ, ਉਹੀ ਕਾਮਯਾਬ ਕਰੂ।
ਹਾਂ ਬਾਈ, ਪੰਜਾਬ ਵਾਲੀ ਵੱਡੀ ਜਰਸੀ ਐ ਵੀ ਨਿੱਕੀ ਜੀ ਹੋਊਗੀ।
ਹੂੰ ਸਹੀ ਗੱਲ ਆ। ਤੇ ਬਾਈ ਮੁੱਲ ਦੱਸ ਫਿਰ ਇਹਦਾ ਅੱਜ ਕੀ ਰਹੂਗਾ ਦੇਣ ਲੈਣ?
ਮੁੱਲ ਤਾਂ ਬਾਈ ਆਪਣੇ ਅੱਗੇ ਵੀ ਜਾਇਜ਼ ਹੁੰਦੇ ਆ ਤੇ ਅੱਜ ਤਾਂ ਇਦੂ ਵੀ ਜਮਾਂ ਹੀ ਜਾਇਜ਼ ਆ ਬਾਈ ਯਾਰ।
ਠੀਕ ਆ।
ਬਾਈ ਇੱਕ ਹੱਥ ਬੰਨ ਕੇ ਬੇਨਤੀ ਆਪਣੀ, ਇਹੀ ਬੇਨਤੀ ਹੁੰਦੀ ਆ ਇਹ ਵੀਡੀਓ 'ਚ ਬਾਈ, ਘਟਾਉਣ ਵਧਾਉਣ ਦੇ ਚੱਕਰਾਂ 'ਚ ਬੰਦਾ ਪਵੇ ਨਾ, ਇੱਕ ਬਾਈ ਬਣ ਕੇ ਬੜਾ ਸਵਾਦ ਜਾਣ ਲਵੇ ਬੰਦਾ।
ਹੂੰ ਠੀਕ ਆ,
ਇਹ ਆਪਾਂ ਪਹਿਲਾਂ ਕਹਿਣੇ ਆ।
ਠੀਕ ਆ ਬਾਈ।
ਇਹਦੇ ਵਿੱਚੋਂ ਮਾੜੀ ਮੋਟੀ ਬਸ ਛੋੜ ਹੀ ਹੋਣੀ ਆ ਪੰਜ ਚਾਰ ਸੌ ਰੁਪਈਆ, ਬਾਹਲਾ ਨਹੀਂ ਆਪਾਂ ਨਾ ਪਝੱਤਰ ਹਜ਼ਾਰ ਰੁਪਈਆ ਲੈਣਾ ਹੀ ਹੈਗਾ।
ਹੂੰ ਟੋਟਲੀ
ਕੋਈ ਪਚਾਸੀ ਨਹੀਂ, ਕੋਈ ਨੱਬੇ ਨਹੀਂ, ਬੰਦਾ ਮਾਰਕੀਟ ਘੁੰਮ ਲੇ, ਨੱਬੇ ਪਚਾਨਵੇਂ ਹਜ਼ਾਰ ਦੀ ਇਹੋ ਜਿਹੀ ਬੱਸੀ ਦੇਊਗਾ ਹੁਣ।
ਠੀਕ ਆ। ਮੁੱਲ ਬਾਈ ਦੇ ਅੱਗੇ ਵੀ ਜਾਇਜ਼ ਹੁੰਦੇ ਆ, ਮੁੱਲ ਬਾਈ ਨੇ ਅੱਜ ਵੀ ਜਾਇਜ਼ ਕਰਤਾ।
ਦੁੱਧ ਬਾਈ ਬਾਹਲਾ ਨਹੀਂ ਆਪਾਂ ਕਹਿੰਦੇ ਯਾਰ, ਬਾਈ ਕਿਲੋ ਤਾਂ ਖੁੱਲੇ ਹੱਥ ਨਾਲ ਦੇਊਗੀ ਬੱਚੀ। ਹਜੇ ਤਾਂ ਬੱਚੀ ਦਾ ਕੜ ਕੁੜ ਚੱਲਣਾ, ਇਹ ਤਾਂ ਬੋਲਾ ਹੀ ਆ, ਚੌਥਾ ਦਿਨ ਹੀ ਅੱਜ।
ਠੀਕ ਆ। ਹੂੰ ਕਿਉਂਕਿ ਜਿਉਂ ਜਿਉਂ ਦਿਨ ਬਦਲਣਗੇ ਬਾਈ, ਉਵੇਂ ਉਵੇਂ ਬੱਸੀ ਨੇ ਨਿਖਰਨਾ ਗਾ ਕਿ ਨਹੀਂ ਬਾਈ।
ਹਾਂ, ਸਤਾਰਾਂ ਕਿਲੋ ਦਾ ਬੰਦਾ ਹੁਣ ਚਾਹੇ ਤੋਲ ਕੇ ਲੈ ਜੇ ਕੰਡੇ ਤੇ ਲਾ ਕੇ ਬਾਈ।
ਤੇ ਬਾਈ ਕਿੰਨਾ ਦੇ ਦੂੰ ਐਸਟੀਮੇਟ ਜਾ?
ਦੁੱਧ ਬਾਈ ਕਿਲੋ ਬਾਈ ਖੁੱਲਾ ਦੇਊ, ਚੰਗੀ ਕੇਅਰ ਵਾਲਾ ਬੰਦਾ ਹੋਇਆ ਤਾਂ ਪੱਚੀ ਕਿਲੋ ਲੈ ਲੂ, ਨਹੀਂ ਬਾਈ ਕਿਲੋ ਤਾਂ ਕਿਧਰੇ ਗਿਆ ਨਹੀਂ, ਪੋਲੇ ਹੱਥ ਨਾਲ ਦੇਣਾ ਬਾਈ ਕਿਲੋ ਦਾ।
ਠੀਕ ਆ। ਬਾਕੀ ਚਾਹੇ ਬਾਈ ਦਸ ਸੂਏ ਸੂਪੇ, ਲੇਵਾ ਨਾ ਟੁੱਟੂ।
ਹਾਂ, ਲੇਵਾ ਬਾਈ ਐਂ ਰਹੂ ਇਹਦਾ, ਲੇਵਾ ਟੁੱਟਦਾ ਨਹੀਂ ਇਹਦਾ ਬਈ ਟੁੱਟ ਜੂਗਾ ਲੇਵਾ ਲੈ।
ਕਿਆ ਬਾਤ ਹੈ, ਲੈ ਸਹੀ ਗੱਲ ਹੈ, ਇੱਕ ਨੰਬਰ ਲੇਵਾ ਆ ਗਿਆ, ਕਿਆ ਬਾਤ।
ਹਾਂ,
ਤੇ ਅੱਗੇ ਬਾਈ ਆ ਜੀ ਇੱਧਰ ਦੋ ਨੰਬਰ ਤੇ, ਇਹ ਜਰਸੀ ਆ ਗਈ ਇਹ ਵੀ।
ਇਹ ਜਰਸੀ ਆ ਗਈ ਬਾਈ, ਇਹ ਤੋਕੜ ਗੱਭਣ ਗਈ, ਤਿੰਨ ਮਹੀਨੇ ਤੇ ਪੰਜ ਦਿਨਾਂ ਦੀ ਗੱਭਣ ਆ ਇਹ।
ਹੂੰ ਠੀਕ ਆ। ਤਿੰਨ ਮਹੀਨੇ ਤੇ ਪੰਜ ਦਿਨਾਂ ਦੀ।
ਹਾਂ, ਛੇ ਕਿਲੋ ਦੁੱਧ ਆ, ਆਈ ਜਮਾ ਵੇਸਮਾਈ ਵਾਲੇ ਘਰੋਂ, ਮੰਨ ਲਾ ਵੀ ਬੰਦੇ ਨੇ ਚੰਗੀ ਸਾਂਭ ਲਈ, ਦੁੱਧ ਹੁਣ ਵੀ ਅੱਠ ਨੌ ਕਿਲੋ ਕਰਿਆਊਗੀ।
ਹੂੰ ਠੀਕ ਹੈ ਬਾਈ।
ਹਾਂ,
ਤੇ ਊਂ ਮੰਨ ਕੇ ਚਲੋ ਛੋਟੀ ਚੈੱਕ ਕਰਵਾਈ ਵੀ ਹੈ ਜੇ ਕੋਈ ਵੀਰ।
ਆਪਣੀ ਕਰਾਈ ਆ ਬਾਈ, ਅਗਲਾ ਦਾ ਡਾਕਟਰ ਨਾਲ ਲਿਆਵੇ, ਜਿਹਤੋਂ ਮਰਜ਼ੀ ਕਰਾ ਲੇ।
ਠੀਕ ਹੈ ਬਾਈ, ਬਾਈ ਦੀ ਤਸੱਲੀ ਕਰਾਈ ਵੀ।
ਅਗਲੇ ਦੇ ਘਰੇ ਵੀ ਆਪਣੀ ਦੋ ਦਿਨ ਗਾਰੰਟੀ ਹੋਊ, ਤੀਜੇ ਦਿਨ ਆਪਣੀ ਕੋਈ ਜ਼ਿੰਮੇਵਾਰੀ ਨਹੀਂ। ਕਿਉਂ ਮਾਲ ਬਾਈ ਗਾਹਾਂ ਤੋਂ ਆਉਂਦਾ ਕਰਦਾ ਰਹਿੰਦਾ, ਆਪਾਂ ਚੈੱਕ ਕਰਾ ਕੇ ਲਿਆਂਦੀ, ਅਗਲਾ ਉਹਦੇ ਘਰੇ ਜਾ ਕੇ ਕਰਾ ਲੇ, ਦੋ ਦਿਨ ਆਪਣੀ ਗਾਰੰਟੀ ਹੋਊਗੀ।
ਠੀਕ ਹੈ ਬਾਈ। ਹੂੰ ਸਹੀ ਗੱਲ ਆ ਬਾਈ। ਬਾਈ ਕਹਿੰਦਾ ਬਾਈ ਮੇਰੀ ਤਸੱਲੀ ਕਰਾਈ ਵੀ ਆ, ਤੁਸੀਂ ਆਪਦੀ ਕਰਾ ਸਕਦੇ ਹੋ, ਚੈੱਕ ਕਰਵਾਉਣੀ ਆ ਕਰਵਾ ਸਕਦੇ ਹੋ, ਡਾਕਟਰ ਭਾਵੇਂ ਨਾਲ ਲਿਆਓ ਭਾਵੇਂ ਇੱਥੋਂ ਲੈ ਲਿਓ ਕਿ ਨਹੀਂ ਬਾਈ, ਉਹ ਤੁਹਾਡੀ ਮਰਜ਼ੀ ਆ।
ਹਾਂ ਬਾਈ ਹਾਂ,
ਬਾਕੀ ਥਣਾ ਦਾ ਸਾਈਜ਼ ਦੇਖ ਦੇਖੋ ਬਾਈ ਪਹਿਲਾਂ ਤਾਂ।
ਮਾ ਬੜਾ ਚੰਗਾ ਬਾਈ।
ਤੇ ਚਵਾਈ ਇਹਨੂੰ ਕਿਵੇਂ ਲੱਗਿਆ ਬਾਈ?
ਚਵਾਈ ਬਾਈ ਇੱਕ ਨੰਬਰ ਲੱਗੀ ਆ, ਅਗਲਾ ਧਾਰਾ ਮਾਰ ਲੇ, ਆਨਲਾਈਨ ਮੰਗਾਉਣੀ ਵਾਲਾ ਆਨਲਾਈਨ ਮੰਗਾ ਲੇ, ਗੰਢ ਮਰੋੜੀ ਦੀ ਉਹ ਤਾਂ ਆਪਣੀ ਫੁੱਲ ਗਾਰੰਟੀ ਹੋਊਗੀ ਥਣ ਸੱਪੇ ਦੀ ਸਾਰੀ।
ਹੂੰ ਹੂੰ ਠੀਕ ਆ। ਖੋਲਿਓ ਬਾਈ ਇਹਨੂੰ ਵੀ, ਤੋਰੋ ਮਾੜੀ ਜਿਹੀ ਖੋਲ ਕੇ।
ਲੈ ਤੋਰ ਦਿੰਦੇ ਆ ਬਾਈ।
ਬਾਕੀ ਬਾਈ ਇਹ ਨਾ ਸਮਝੋ ਵੀ ਇਹ ਜਰਸੀ ਦਾ ਰੰਗ ਆ ਗਿਆ ਹਨਾ, ਜਰਸੀ ਛੋਟੀ ਜੀ ਹੋਊ ਤੇ ਫੁੱਲ ਵੱਡੀ ਆ।
ਨਾ ਬਾਈ, ਵੱਡੀ ਹੈ ਇਹ ਵੀ, ਪੰਜਾਬ ਵਾਲੀ ਆ।
ਪਲੀ ਸਮੀ ਦੇਖੋ ਯਾਰ ਪਹਿਲਾਂ ਤਾਂ
ਹਾਂ
ਗੋਲ ਮਟੋਲ ਪਈ ਆ ਬਾਈ, ਐ ਲਾ ਲਓ ਵੀ ਜਦੋਂ ਮੂਹਰੇ ਤਿਆਰ ਹੋਈ ਨਾ ਸਾਂਭ ਕੇ ਬਾਹਲੀ ਬਾਹਲੀ ਸੋਹਣੀ ਤਿਆਰ ਹੋ ਨਾ ਬਾਈ।
ਬਾਈ, ਤਾਜੀ ਬੱਸੀ ਆਪਾਂ ਤੋਂ ਗਈ ਆ ਇਹ, ਸੱਤਰ ਹਜ਼ਾਰ ਰੁਪਏ ਦੀ ਲੈ ਕੇ ਗਏ ਸੀ ਬੰਦੇ, ਉੱਨੀ ਕਿਲੋ ਦੁੱਧ ਸੀ ਉਦੋਂ।
ਹੂੰ ਕਿੰਨੇ ਦੁੱਧ ਤੇ ਸੀ ਬਾਈ? ਠੀਕ ਆ ਬਾਈ।
ਹਾਂ,
ਬਾਈ ਕਹਿੰਦਾ ਵੇਗੌਰੀ ਚੋਂ ਆਈ ਆ ਬਾਈ। ਬਾਕੀ ਕੱਦ ਬਹੁਤ ਚੰਗਾ ਆ ਗਿਆ,
ਇਹ ਆਪ- ਆਪਾਂ ਤੋਂ ਗਈ ਸੀ ਤਾਜੀ ਬਾਈ।
ਬਾਕੀ ਸ਼ਾਈਨਿੰਗ ਬਹੁਤ ਆ ਬਾਈ ਹਨਾ।
ਹਾਂ ਬਾਈ ਯਾਰ, ਅੱਸੀ ਪਚਾਸੀ ਹਜ਼ਾਰ ਦੀ ਬੱਸੀ ਯਾਰ, ਜਿਹਨੂੰ ਕਹਾ ਪਾਲ ਕੇ ਜਿਹਨੂੰ ਮਰਜ਼ੀ ਵੇਚ ਦੇ,
ਹੂੰ ਤੇ ਲੇਵੇ ਹੀ ਦੱਸਦਾ ਬਾਈ, ਬਲਟ ਲਾ ਦੇਖੋ, ਮੈਂ ਕਹਿੰਦਾ ਲੇਵੇ ਦੀਆਂ।
ਨਾਲੇ ਦੁੱਧ ਪਿਆਊਗੀ ਬਾਈ ਯਾਰ।
ਹੂੰ ਸਹੀ ਗੱਲ ਆ ਬਾਈ, ਨਾਲੇ ਦੁੱਧ ਪਿਆਊਗੀ, ਨਾਲੇ ਗੱਲ ਹੋਰ ਆ ਬਾਈ।
ਬਾਕੀ ਰੇਟ ਵੀ ਤਾਂ ਬੱਸੀਆਂ ਵਾਲਾ ਹੀ ਕਰਨਾ ਬਾਈ ਅੱਜ, ਬਸ ਜਮਾ ਐ ਮੈਂ ਸਮਝਦਾ ਮੇਰਾ ਫੰਡਰ ਬੱਸੀ ਲੈ ਗਿਆ ਜੇ ਜੀ ਅੱਜ, ਗੱਭਣ ਗਾਂ ਦੇ ਦੁੱਧ ਤਿੰਨ ਚੀਜ਼ਾਂ ਲੈ ਕੇ ਜਾਊ ਘਰੇ ਅਗਲਾ।
ਕਿੰਨਾ ਰਹੂ ਯਾਰ? ਕਿੰਨੇ ਦੀ? ਠੀਕ ਆ,
ਬਸ ਇਹਦਾ ਮੈਂ ਮੈਂ ਰੇਟ ਨਹੀਂ ਕਰਨਾ ਇਹਦਾ ਵੀ, ਛੱਤੀ ਹਜ਼ਾਰ ਰੁਪਏ ਲੈਣਾ ਹੀ ਹੈ ਇਹਦਾ ਬਸ, ਕੋਈ ਪੰਤਾਲੀ ਨਹੀਂ, ਕੋਈ ਪੰਜਾਹ ਨਹੀਂ, ਕੋਈ ਪਚਵੰਜਾ ਨਹੀਂ।
ਟੋਟਲੀ ਚੱਕੋ ਬਾਈ, ਪੰਤਾਲੀ ਨਹੀਂ, ਪੰਜਾਹ ਨਹੀਂ, ਛੱਤੀ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ। ਮੂਹਰੇ ਹੋ ਗਈ ਤਿਆਰ ਬਾਈ, ਮੈਂ ਕਹਿਣਾ ਵੀ ਗੱਲਾਂ ਕਰਾ ਦੀਆਂ ਬੈਠ ਨੇ।
ਮੈਂ ਕਿਹਾ ਅੱਸੀ ਪਚਾਸੀ ਹਜ਼ਾਰ ਤੋਂ ਬਾਈ ਜਿਹਨੂੰ ਮਰਜ਼ੀ ਫੜਾ ਦੇ, ਚੰਗੀ ਬਲ ਗਈ।
ਹੂੰ ਸਹੀ ਗੱਲ ਆ, ਬਹੁਤ ਸੋਹਣੀ ਤਿਆਰ ਹੋਊਗੀ, ਬਲਟ ਲਈ ਦੱਸਦੀਆਂ ਬਾਈ, ਸ਼ਾਮ ਤੱਕ ਵਧੀਆ ਬਣਦੀ।
ਹਾਂ, ਪੂਰੀ ਵਧੀਆ ਬਣਦੀ ਆ ਬਾਈ।
ਠੀਕ ਆ, ਬਾਕੀ ਭੱਜਣ ਨੱਠ ਨਹੀਂ, ਮੌਜ ਨਾਲ ਤੁਰੀ ਜਾਂਦੀ ਆ ਕਰਮਾਂ ਠੰਡੀ।
ਬਾਕੀ ਜਰਸੀ ਆ ਬਾਈ, ਦੁੱਧ ਬਹੁਤ ਵਧੀਆ ਹੋਊ ਇਹਦਾ।
ਹੂੰ ਜਰਸੀ ਆ, ਨਾਲੇ ਗੱਲ ਬਾਈ ਆਇਆ ਦੋਵਾਂ ਦਾ ਦੁੱਧ ਹੀ ਗਾੜਾ ਹੋਊਗਾ, ਮੱਝਾਂ ਨਾਲ ਦਾ ਨਹੀਂ ਹੋਊਗਾ ਨਹੀਂ ਦੁੱਧ ਹੋਊਗਾ ਬਾਈ ਸੰਘਣਾ, ਇਹ ਨਹੀਂ ਹੋਊਗਾ ਪਤਲਾ ਜਿਹਾ ਹੋਊਗਾ ਪੀਣ ਚ।
ਹਾਂ, ਦੁੱਧ ਸੰਘਣਾ ਹੋਊਗਾ ਬਾਈ ਇਹਨਾਂ ਦਾ। ਹਾਂ, ਇਹ ਆਪਾਂ ਵਾਰੀ ਵਾਰੀ ਕਹਿਣੇ ਆ ਬਾਈ ਦੋਨੇ ਗਾਈਆਂ ਚੋਂ, ਜੇ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਆ, ਗੰਢ ਨਾੜ ਦੀ ਫੁੱਲ ਗਾਰੰਟੀ ਹੋਊ ਆਪਣੀ ਅਗਲੇ ਦੇ ਘਰ ਤੱਕ।
ਤੇ ਮੁੱਲ? ਹੂੰ ਠੀਕ ਆ ਬਾਈ।
ਥੱਲਿਓਂ ਤਾਂ ਸੌ ਨੰਬਰ ਹੀ ਹੋਊ ਯਾਰ, ਉੱਤੋਂ ਵਾਲਾ ਵੀ ਦੇਖ ਲੈ ਵੀਡੀਓ 'ਚ।
ਬਾਕੀ ਬਾਈ ਸਾਈਜ਼ ਹੀ ਦੱਸਦਾ ਥਣਾਂ ਦਾ ਹਨਾ, ਕਿਆ ਬਾਤ ਬਾਈ।
ਹਾਂ।
ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।